ਪਿਛਲੇ ਕੁਝ ਟਾਈਮ ਤੋਂ ਪੂਰੇ ਵੈਸਟਰਨ ਵਰਲਡ ਦੇ ਵਿੱਚ ਇੰਡੀਅਨਸ ਦੇ ਖਿਲਾਫ ਜਿਹੜੀ ਹੇਟ ਹੈਗੀ ਆ, ਉਹ ਲਗਾਤਾਰ ਵੱਧ ਰਹੀ ਆ। ਅਮਰੀਕਾ ਦੇ ਵਿੱਚ ਪਿਛਲੇ ਹਫ਼ਤਿਆਂ ਦੇ ਵਿੱਚ ਕੁਝ ਪੰਜਾਬੀ ਸਿੱਖ ਬਜ਼ੁਰਗ ਲੋਕਾਂ ਨੂੰ ਉੱਥੋਂ ਦੇ ਟੀਨੇਜਰਸ ਦੁਆਰਾ ਬਹੁਤ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ। ਸੀਸੀਟੀਵੀ ਕੈਮਰਾਜ਼ ਦੇ ਵਿੱਚ ਇਹ ਦੇਖਿਆ ਗਿਆ ਕਿ ਇਸ ਘਟਨਾ ਤੋਂ ਕੁਝ ਘੰਟੇ ਪਹਿਲਾਂ ਇੱਕ ਐਸਯੂਵੀ ਇਸੇ ਥੀਏਟਰ ਦੇ ਆਲੇ ਦੁਆਲੇ ਬਹੁਤ ਸਾਰੇ ਚੱਕਰ ਕੱਢ ਰਹੀ ਸੀ। ਪੁਲਿਸ ਨੇ ਬਾਅਦ ਦੇ ਵਿੱਚੋਂ ਇਹਨਾਂ ਹਮਲਾਵਰਾਂ ਦੇ ਵਿੱਚੋਂ ਇੱਕ ਦੀ ਪਛਾਣ ਇੱਕ ਗੋਰੇ ਵਿਅਕਤੀ ਦੇ ਰੂਪ ਦੇ ਵਿੱਚ ਕੀਤੀ ਆ। ਪਰ ਇਸ ਤੋਂ ਅਗਲੇ ਦਿਨ ਤੱਕ ਥੀਏਟਰ ਮਾਲਕਾਂ ਦੀ ਜਿਹੜੀ ਟੋਨ ਹੁੰਦੀ ਆ, ਉਹ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਂਦੀ ਆ ਤੇ ਉਹ ਕਹਿੰਦੇ ਆ ਕਿ ਹੁਣ ਤੋਂ ਅਸੀਂ ਇੰਡੀਅਨ ਫਿਲਮਾਂ ਨੂੰ ਆਪਣੇ ਥੀਏਟਰਸ ਦੇ ਵਿੱਚ ਦਿਖਾਉਣਾ ਬੰਦ ਕਰ ਰਹੇ ਹਾਂ। ਆਪਾਂ ਦੇਖਿਆ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੇ ਜਿਹੜੇ ਪਾਰਟਿਕੂਲਰ ਕੰਟਰੀਜ਼ ਦੇ ਵਿੱਚ ਇੰਡੀਅਨ ਲੋਕ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਗਏ ਹੋਏ ਆ ਕੰਮਕਾਰ ਕਰਨ ਦੇ ਲਈ ਜਾਂ ਫਿਰ ਉੱਥੇ ਰਹਿਣ ਦੇ ਲਈ, ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਇੰਡੀਅਨ ਲੋਕਾਂ ਦੇ ਅਗੇਂਸਟ ਜਿਹੜੇ ਨੇਟਿਵ ਲੋਕ ਨੇ, ਉੱਥੋਂ ਦੇ ਰਹਿਣ ਵਾਲੇ ਆ, ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਨਫ਼ਰਤ ਭਰੀ ਹੋਈ ਆ।
Go back.
But I'm Canadian.
Go back. India.
Third, one, two, three, four, one, two, three, four, four.
ਚਾਹੇ ਉਹ ਕੋਈ ਵੀ ਕੰਟਰੀ ਹੋਵੇ। ਆਪਾਂ ਆਸਟ੍ਰੇਲੀਆ ਦੇਖਿਆ ਕੁਝ ਹਫ਼ਤੇ ਪਹਿਲਾਂ, ਉੱਥੇ ਸਪੈਸ਼ਲੀ ਰੈਲੀਜ਼ ਕੱਢੀਆਂ ਗਈਆਂ ਨੇ ਇੰਡੀਅਨਸ ਦੇ ਅਗੇਂਸਟ। ਉਹਦੇ ਵਿੱਚ ਪਾਰਟਿਕੂਲਰਲੀ ਇੰਡੀਅਨਸ ਨੂੰ ਟਾਰਗੇਟ ਕੀਤਾ ਗਿਆ ਤੇ ਉਹਦੇ ਵਿੱਚ ਸਿਰਫ ਇਹੀ ਨਹੀਂ ਕਿਹਾ ਗਿਆ ਕਿ ਹੋਰ ਇੰਡੀਅਨਸ ਨੂੰ ਆਸਟ੍ਰੇਲੀਆ ਦੇ ਵਿੱਚ ਨਾ ਵੜਨ ਦਿੱਤਾ ਜਾਵੇ, ਬਲਕਿ ਇਸ ਰੈਲੀ ਦੇ ਵਿੱਚ ਲੋਕ ਡਿਮਾਂਡ ਕਰ ਰਹੇ ਸੀ ਕਿ ਜਿੰਨੇ ਵੀ ਇੰਡੀਅਨ ਹੁਣ ਤੱਕ ਆਸਟ੍ਰੇਲੀਆ ਦੇ ਵਿੱਚ ਬੈਠੇ ਆ ਕਿਸੇ ਵੀ ਸਟੇਟਸ ਦੇ ਵਿੱਚ, ਉਹਨਾਂ ਸਾਰਿਆਂ ਨੂੰ ਆਸਟ੍ਰੇਲੀਆ ਚੋਂ ਭੇਜਿਆ ਜਾਵੇ। ਸਪੈਸ਼ਲੀ ਇੱਕ ਕੰਟਰੀ ਜਿਹਦੇ ਤੋਂ ਆਪਾਂ ਉਮੀਦ ਨਹੀਂ ਕਰ ਸਕਦੇ ਕਿ ਇੱਥੇ ਇੰਡੀਅਨਸ ਦੇ ਅਗੇਂਸਟ ਹੇਟ ਫੈਲੂਗੀ, ਬਹੁਤ ਬੁਰੀ ਤਰ੍ਹਾਂ ਦੇ ਨਾਲ ਹੇਟ ਉੱਥੇ ਚੱਲ ਰਹੀ ਆ ਇਸ ਟਾਈਮ ਇੰਡੀਅਨਸ ਦੇ ਅਗੇਂਸਟ ਤੇ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਅਟੈਕ ਇੰਡੀਅਨਸ ਦੇ ਉੱਪਰ ਹੋਏ ਆ ਇਸ ਇੱਕ ਪਾਰਟਿਕੂਲਰ ਕੰਟਰੀ ਦੇ ਵਿੱਚ ਤੇ ਇਹ ਕੰਟਰੀ ਹੈਗਾ ਆਇਰਲੈਂਡ। ਬਹੁਤ ਸਾਰੇ ਇਨਸੀਡੈਂਟ ਹੋਏ, ਜਿਹੜੇ ਬਹੁਤ ਜ਼ਿਆਦਾ ਹਾਈਲਾਈਟ ਹੋਏ ਉਹਨਾਂ ਦੇ ਵਿੱਚੋਂ ਹੈਗਾ ਜਦੋਂ ਇੱਕ 6 ਸਾਲ ਦੀ ਬੱਚੀ ਨੂੰ, ਜਿਹੜੀ ਆਪਣੇ ਘਰ ਦੇ ਬਾਹਰ ਗਾਰਡਨ ਦੇ ਵਿੱਚ ਖੇਡ ਰਹੀ ਸੀ, ਕੁਝ ਟੀਨੇਜ ਲੜਕੇ ਆਉਂਦੇ ਆ ਤੇ ਇਸ 6 ਸਾਲ ਦੀ ਬੱਚੀ ਨੂੰ ਬੁਰੀ ਤਰ੍ਹਾਂ ਦੇ ਨਾਲ ਤੰਗ ਪਰੇਸ਼ਾਨ ਕਰਦੇ ਆ। ਇਸ ਤੋਂ ਇਲਾਵਾ ਇੱਕ ਅੰਮ੍ਰਿਤਧਾਰੀ ਨੌਜਵਾਨ ਹੁੰਦਾ, ਉਹਨੂੰ ਬਿਲਕੁਲ ਅਲਫ ਨੰਗਾ ਕਰਕੇ ਕੁੱਟਿਆ ਜਾਂਦਾ ਤੇ ਉਹਨੂੰ ਬੋਲਿਆ ਜਾਂਦਾ ਕਿ ਉਹ ਆਇਰਲੈਂਡ ਦੇ ਵਿੱਚ ਗੋਰੇ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਕਰ ਰਿਹਾ ਵਾ। ਉਹਦੀ ਜਾਨ ਸਿਰਫ ਤਾਂ ਬਚ ਸਕੀ ਕਿਉਂਕਿ ਉਹਦੇ ਜਿਹੜੇ ਗਵਾਂਢੀ ਹੁੰਦੇ ਆ, ਜਿਹੜੇ ਸਾਰੇ ਗੋਰੇ ਆ, ਉਹ ਉਸ ਟਾਈਮ ਦੇ ਉੱਪਰ ਉੱਥੋਂ ਲੰਘ ਰਹੇ ਸੀ। ਉਹਨਾਂ ਨੇ ਇਸ ਨੌਜਵਾਨ ਨੂੰ ਪਛਾਣ ਲਿਆ ਤੇ ਇਸ ਭੜਕੀ ਹੋਈ ਗੋਰਿਆਂ ਦੀ ਭੀੜ ਤੋਂ ਇਸ ਇਨਸਾਨ ਨੂੰ ਬਚਾ ਲਿਆ ਤੇ ਬਾਅਦ ਦੇ ਵਿੱਚ ਇਹ ਵੀ ਕਿਹਾ ਕਿ ਇਹ ਕੋਈ ਇਸ ਤਰ੍ਹਾਂ ਦਾ ਇਨਸਾਨ ਨਹੀਂ, ਬਹੁਤ ਸਾਲਾਂ ਤੋਂ ਆਇਰਲੈਂਡ ਰਹਿ ਰਿਹਾ ਤੇ ਇੱਕ ਬਹੁਤ ਹੀ ਜ਼ਿਆਦਾ ਵਧੀਆ ਇਨਸਾਨ ਆ।
ਅਮਰੀਕਾ ਦੇ ਵਿੱਚ ਤਾਂ ਜੋ ਵੀ ਹੋ ਰਿਹਾ, ਉਹ ਆਪਾਂ ਸਾਰਿਆਂ ਨੂੰ ਪਤਾ ਵਾ। ਅਮਰੀਕਾ ਦੇ ਵਿੱਚ ਸਪੈਸ਼ਲੀ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਆਪਾਂ ਦੇਖਿਆ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੇ ਜਿਹੜੇ ਪਾਰਟਿਕੂਲਰ ਕੰਟਰੀਜ਼ ਦੇ ਵਿੱਚ ਇੰਡੀਅਨ ਲੋਕ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਗਏ ਹੋਏ ਆ ਕੰਮਕਾਰ ਕਰਨ ਦੇ ਲਈ ਜਾਂ ਫਿਰ ਉੱਥੇ ਰਹਿਣ ਦੇ ਲਈ, ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਇੰਡੀਅਨ ਲੋਕਾਂ ਦੇ ਅਗੇਂਸਟ ਜਿਹੜੇ ਨੇਟਿਵ ਲੋਕ ਨੇ, ਉੱਥੋਂ ਦੇ ਰਹਿਣ ਵਾਲੇ ਆ, ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਨਫ਼ਰਤ ਭਰੀ ਹੋਈ ਆ, ਚਾਹੇ ਉਹ ਕੋਈ ਵੀ ਕੰਟਰੀ ਹੋਵੇ। ਆਪਾਂ ਆਸਟ੍ਰੇਲੀਆ ਦੇਖਿਆ ਕੁਝ ਹਫ਼ਤੇ ਪਹਿਲਾਂ, ਉੱਥੇ ਸਪੈਸ਼ਲੀ ਰੈਲੀਜ਼ ਕੱਢੀਆਂ ਗਈਆਂ ਨੇ ਇੰਡੀਅਨਸ ਦੇ ਅਗੇਂਸਟ। ਉਹਦੇ ਵਿੱਚ ਪਾਰਟਿਕੂਲਰਲੀ ਇੰਡੀਅਨਸ ਨੂੰ ਟਾਰਗੇਟ ਕੀਤਾ ਗਿਆ ਤੇ ਉਹਦੇ ਵਿੱਚ ਸਿਰਫ ਇਹੀ ਨਹੀਂ ਕਿਹਾ ਗਿਆ ਕਿ ਹੋਰ ਇੰਡੀਅਨਸ ਨੂੰ ਆਸਟ੍ਰੇਲੀਆ ਦੇ ਵਿੱਚ ਨਾ ਵੜਨ ਦਿੱਤਾ ਜਾਵੇ, ਬਲਕਿ ਇਸ ਰੈਲੀ ਦੇ ਵਿੱਚ ਲੋਕ ਡਿਮਾਂਡ ਕਰ ਰਹੇ ਸੀ ਕਿ ਜਿੰਨੇ ਵੀ ਇੰਡੀਅਨ ਹੁਣ ਤੱਕ ਆਸਟ੍ਰੇਲੀਆ ਦੇ ਵਿੱਚ ਬੈਠੇ ਆ ਕਿਸੇ ਵੀ ਸਟੇਟਸ ਦੇ ਵਿੱਚ, ਉਹਨਾਂ ਸਾਰਿਆਂ ਨੂੰ ਆਸਟ੍ਰੇਲੀਆ ਚੋਂ ਭੇਜਿਆ ਜਾਵੇ। ਸਪੈਸ਼ਲੀ ਇੱਕ ਕੰਟਰੀ ਜਿਹਦੇ ਤੋਂ ਆਪਾਂ ਉਮੀਦ ਨਹੀਂ ਕਰ ਸਕਦੇ ਕਿ ਇੱਥੇ ਇੰਡੀਅਨਸ ਦੇ ਅਗੇਂਸਟ ਹੇਟ ਫੈਲੂਗੀ, ਬਹੁਤ ਬੁਰੀ ਤਰ੍ਹਾਂ ਦੇ ਨਾਲ ਹੇਟ ਉੱਥੇ ਚੱਲ ਰਹੀ ਆ ਇਸ ਟਾਈਮ ਇੰਡੀਅਨਸ ਦੇ ਅਗੇਂਸਟ ਤੇ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਅਟੈਕ ਇੰਡੀਅਨਸ ਦੇ ਉੱਪਰ ਹੋਏ ਆ ਇਸ ਇੱਕ ਪਾਰਟਿਕੂਲਰ ਕੰਟਰੀ ਦੇ ਵਿੱਚ, ਤੇ ਇਹ ਕੰਟਰੀ ਹੈਗਾ ਆਇਰਲੈਂਡ। ਬਹੁਤ ਸਾਰੇ ਇਨਸੀਡੈਂਟ ਹੋਏ, ਜਿਹੜੇ ਬਹੁਤ ਜ਼ਿਆਦਾ ਹਾਈਲਾਈਟ ਹੋਏ ਉਹਨਾਂ ਦੇ ਵਿੱਚੋਂ ਹੈਗਾ ਜਦੋਂ ਇੱਕ 6 ਸਾਲ ਦੀ ਬੱਚੀ ਨੂੰ, ਜਿਹੜੀ ਆਪਣੇ ਘਰ ਦੇ ਬਾਹਰ ਗਾਰਡਨ ਦੇ ਵਿੱਚ ਖੇਡ ਰਹੀ ਸੀ, ਕੁਝ ਟੀਨੇਜ ਲੜਕੇ ਆਉਂਦੇ ਆ ਤੇ ਇਸ 6 ਸਾਲ ਦੀ ਬੱਚੀ ਨੂੰ ਬੁਰੀ ਤਰ੍ਹਾਂ ਦੇ ਨਾਲ ਤੰਗ ਪਰੇਸ਼ਾਨ ਕਰਦੇ ਆ। ਇਸ ਤੋਂ ਇਲਾਵਾ ਇੱਕ ਅੰਮ੍ਰਿਤਧਾਰੀ ਨੌਜਵਾਨ ਹੁੰਦਾ, ਉਹਨੂੰ ਬਿਲਕੁਲ ਅਲਫ ਨੰਗਾ ਕਰਕੇ ਕੁੱਟਿਆ ਜਾਂਦਾ ਤੇ ਉਹਨੂੰ ਬੋਲਿਆ ਜਾਂਦਾ ਕਿ ਉਹ ਆਇਰਲੈਂਡ ਦੇ ਵਿੱਚ ਗੋਰੇ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਕਰ ਰਿਹਾ ਵਾ। ਉਹਦੀ ਜਾਨ ਸਿਰਫ ਤਾਂ ਬਚ ਸਕੀ ਕਿਉਂਕਿ ਉਹਦੇ ਜਿਹੜੇ ਗਵਾਂਢੀ ਹੁੰਦੇ ਆ, ਜਿਹੜੇ ਸਾਰੇ ਗੋਰੇ ਆ, ਉਹ ਉਸ ਟਾਈਮ ਦੇ ਉੱਪਰ ਉੱਥੋਂ ਲੰਘ ਰਹੇ ਸੀ। ਉਹਨਾਂ ਨੇ ਇਸ ਨੌਜਵਾਨ ਨੂੰ ਪਛਾਣ ਲਿਆ ਤੇ ਇਸ ਭੜਕੀ ਹੋਈ ਗੋਰਿਆਂ ਦੀ ਭੀੜ ਤੋਂ ਇਸ ਇਨਸਾਨ ਨੂੰ ਬਚਾ ਲਿਆ ਤੇ ਬਾਅਦ ਦੇ ਵਿੱਚ ਇਹ ਵੀ ਕਿਹਾ ਕਿ ਇਹ ਕੋਈ ਇਸ ਤਰ੍ਹਾਂ ਦਾ ਇਨਸਾਨ ਨਹੀਂ, ਬਹੁਤ ਸਾਲਾਂ ਤੋਂ ਆਇਰਲੈਂਡ ਰਹਿ ਰਿਹਾ ਤੇ ਇੱਕ ਬਹੁਤ ਹੀ ਜ਼ਿਆਦਾ ਵਧੀਆ ਇਨਸਾਨ ਆ। ਅਮਰੀਕਾ ਦੇ ਵਿੱਚ ਤਾਂ ਜੋ ਵੀ ਹੋ ਰਿਹਾ, ਉਹ ਆਪਾਂ ਸਾਰਿਆਂ ਨੂੰ ਪਤਾ ਵਾ। ਅਮਰੀਕਾ ਦੇ ਵਿੱਚ ਸਪੈਸ਼ਲੀ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ CCTV ਕੈਮਰੇਜ਼ ਦੇ ਵਿੱਚ ਕਲੀਅਰਲੀ ਦੇਖਿਆ ਜਾ ਸਕਦਾ ਕਿ ਰਾਤ ਦੇ ਟਾਈਮ ਦੋ ਇਨਸਾਨ ਆਉਂਦੇ ਆ, ਮਾਸਕ ਉਹਨਾਂ ਨੇ ਲਏ ਹੁੰਦੇ ਆ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਗੈਸ ਕੈਨਸ ਫੜੇ ਹੁੰਦੇ ਆ। ਤੜਕਸਾਰ ਸਵੇਰ ਦਾ ਟਾਈਮ ਆ, ਤਕਰੀਬਨ 5:20 ਹੋਏ ਹੁੰਦੇ ਆ ਲੋਕਲ ਟਾਈਮ ਦੇ ਅਨੁਸਾਰ। ਇਹ ਕੋਈ ਫਲੇਮੇਬਲ ਲਿਕੁਇਡ ਨੇ ਜਿਨ੍ਹਾਂ ਦੇ ਨਾਲ ਅੱਗ ਵਗੈਰਾ ਲੱਗ ਸਕਦੀ ਆ ਤੇ ਇਸ ਤੋਂ ਬਾਅਦ ਇਹ ਜਿਹੜੇ ਦੋਨੇ ਅਣਪਛਾਤੇ ਵਿਅਕਤੀ ਹੁੰਦੇ ਆ, ਇਹ ਇਸ ਥੀਏਟਰ ਦੀ ਐਂਟਰੈਂਸ ਦੇ ਉੱਪਰ ਅੱਗ ਲਾ ਦਿੰਦੇ ਆ। ਹਾਲਾਂਕਿ ਇਹਦੇ ਨਾਲ ਜਿਹੜੀ ਇਹ ਅੱਗ ਇਹਨਾਂ ਨੇ ਲਾਈ ਆ, ਇਹਦੇ ਨਾਲ ਥੀਏਟਰ ਨੂੰ ਕੋਈ ਬਹੁਤ ਜ਼ਿਆਦਾ ਵੱਡਾ ਡੈਮੇਜ ਨਹੀਂ ਹੋਇਆ। ਵੈਸੇ ਵੀ ਇਹ ਹਮਲਾ ਹੁੰਦਾ ਵਾ ਤੜਕਸਾਰ, ਉਸ ਟਾਈਮ ਦੇ ਉੱਪਰ ਕੋਈ ਵੀ ਫਿਲਮ ਨਹੀਂ ਚੱਲ ਰਹੀ ਸੀ, ਕਿਸੇ ਨੂੰ ਵੀ ਆਪਣਾ ਵੀ ਪਰਸਨਲ ਨੁਕਸਾਨ ਨਹੀਂ ਹੋਇਆ।
ਪਰ ਫਿਰ ਵੀ ਇਹ ਇੱਕ ਸੰਦੇਸ਼ਾ ਸੀਗਾ, ਇਹ ਇੱਕ ਮੈਸੇਜ ਸੀ ਉਹਨਾਂ ਲੋਕਾਂ ਦੇ ਲਈ ਜਿਹੜੇ ਉਹਨਾਂ ਥੀਏਟਰ ਵਾਲਿਆਂ ਦੇ ਲਈ ਜਿਹੜੇ ਇੰਡੀਅਨ ਫਿਲਮਾਂ ਨੂੰ ਸ਼ੋਅ ਕਰ ਰਹੇ ਸੀ। ਪਰ ਹਾਲੇ ਤੱਕ ਵੀ ਕਿਉਂਕਿ ਇਹ ਸਿਰਫ ਪਹਿਲੀ ਘਟਨਾ ਸੀ, ਤਾਂ ਇਸ ਕਰਕੇ ਅਥਾਰਟੀਜ਼ ਨੂੰ ਕੋਈ ਬਹੁਤ ਜ਼ਿਆਦਾ ਸਮਝ ਨਹੀਂ ਲੱਗੀ ਕਿ ਇਹ ਕੌਣ ਲੋਕ ਸੀਗੇ ਤੇ ਇਹਨਾਂ ਨੇ ਇਹ ਹਮਲਾ ਕਿਉਂ ਕੀਤਾ। ਤੇ ਜਦੋਂ ਪੁਲਿਸ ਵਾਲੇ ਆਉਂਦੇ ਆ ਤਾਂ ਉਹ ਦੇਖਦੇ ਆ ਕਿ ਇਸ ਤੋਂ ਕੁਝ ਘੰਟੇ ਪਹਿਲਾਂ ਇੱਕ SUV ਇਸੇ ਥੀਏਟਰ ਦੇ ਆਲੇ ਦੁਆਲੇ ਕਾਫੀ ਸਾਰੇ ਚੱਕਰ ਕੱਢ ਰਹੀ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਗੋਰੀ ਚਮੜੀ ਦਾ ਵਿਅਕਤੀ ਸੀ। ਹੁਣ ਇਸ ਤੋਂ ਬਾਅਦ ਆਉਂਦਾ 2 ਅਕਤੂਬਰ ਦਾ ਦਿਨ। 2 ਅਕਤੂਬਰ ਦੇ ਦਿਨ 1:50 ਨੂੰ ਸਵੇਰ ਦੇ ਟਾਈਮ ਇਸ ਵਾਰ ਸਿਰਫ ਇੱਕ ਹਮਲਾਵਰ ਹੁੰਦਾ ਤੇ ਉਹ ਥੀਏਟਰ ਦੀ ਐਂਟਰੈਂਸ ਦੇ ਉੱਪਰ ਬਹੁਤ ਸਾਰੀਆਂ ਗੋਲੀਆਂ ਚਲਾ ਦਿੰਦਾ। ਇੱਕ ਵਾਰੀ ਫੇਰ ਟਾਈਮ ਉਹ ਰੱਖਿਆ ਗਿਆ ਜਦੋਂ ਥੀਏਟਰ ਦੇ ਅੰਦਰ ਕੋਈ ਮੌਜੂਦ ਨਾ ਹੋਵੇ ਤੇ ਜਦੋਂ ਇੱਥੋਂ ਨਿਕਲ ਕੇ ਭੱਜ ਜਾਣਾ ਵੀ ਸੌਖਾ ਰਵੇ। ਪਰ ਦੋਨੇ ਵਾਰ ਮੰਤਵ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਸੀ, ਕਮ ਸੇ ਕਮ ਇਹਨਾਂ ਦੋਨੇ ਘਟਨਾਵਾਂ ਦੇ ਵਿੱਚ, ਤੇ ਇਹ ਸਿਰਫ ਇੱਕ ਮੈਸੇਜ ਸੀ। ਹੁਣ ਪੁਲਿਸ ਵਾਲੇ ਦੋਨੇ ਕੜੀਆਂ ਨੂੰ ਜੋੜਦੇ ਆ, ਦੋਨੇ ਵਾਰ ਦੇਖਦੇ ਆ ਕਿ ਥੀਏਟਰਸ ਦੇ ਵਿੱਚ ਇੰਡੀਅਨ ਫਿਲਮਸ ਲੱਗੀਆਂ ਹੋਈਆਂ ਸੀ। ਹੁਣ ਅਥਾਰਟੀਜ਼ ਨੂੰ ਇਹ ਲੱਗਦਾ ਕਿ ਇਹ ਦੋਨੇ ਘਟਨਾਵਾਂ ਆਪਸ ਦੇ ਵਿੱਚ ਰਲਦੀਆਂ ਮਿਲਦੀਆਂ ਨੇ ਤੇ ਇੱਕੋ ਤਰ੍ਹਾਂ ਦੇ ਮਾਈਂਡਸੈਟ ਵਾਲੇ ਲੋਕਾਂ ਨੇ ਕੀਤੀਆਂ ਨੇ ਜਾਂ ਫਿਰ ਕਿਸੇ ਇੱਕੋ ਹੀ ਗਰੁੱਪ ਨੇ ਕੀਤੀਆਂ ਨੇ। ਹੁਣ Film.ca ਗਰੁੱਪ ਦੇ ਜਿਹੜੇ CEO ਹੁੰਦੇ ਆ, Jeff Knoll, ਜਦੋਂ ਇਹ ਦੋਨੇ ਘਟਨਾਵਾਂ ਹੁੰਦੀਆਂ ਉਸ ਤੋਂ ਬਾਅਦ ਉਹ X ਦੇ ਉੱਪਰ, ਜਿਹਨੂੰ ਪਹਿਲਾਂ ਟਵਿੱਟਰ ਕਿਹਾ ਜਾਂਦਾ ਸੀ, ਇੱਕ ਮੈਸੇਜ ਛੱਡਦੇ ਆ ਆਪਣੇ ਦਰਸ਼ਕਾਂ ਦੇ ਲਈ, ਆਪਣੇ ਕਸਟਮਰਸ ਦੇ ਲਈ। ਉਹਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਕੌਨਫੀਡੈਂਟ ਹੁੰਦੇ ਆ ਤੇ ਉਹ ਕਹਿੰਦੇ ਆ ਕਿ ਸਾਨੂੰ ਪਤਾ ਇਹ ਟਾਰਗੇਟ ਸਾਨੂੰ ਕਿਉਂ ਕੀਤਾ ਗਿਆ। ਕੁਝ ਲੋਕ ਚਾਹੁੰਦੇ ਆ ਕਿ ਅਸੀਂ ਇੰਡੀਅਨ ਫਿਲਮਾਂ ਨੂੰ ਨਾ ਦਿਖਾਈਏ, ਪਰ ਅਸੀਂ ਇੰਡੀਅਨ ਫਿਲਮਾਂ ਦਿਖਾਉਂਦੇ ਰਵਾਂਗੇ। ਈਵਨ ਜਿਹੜੀ ਉਹਨਾਂ ਦੀ ਲੈਂਗੁਏਜ ਹੁੰਦੀ ਆ ਉਹ ਬਹੁਤ ਅਗਰੈਸਿਵ ਹੁੰਦੀ ਆ। ਆਪਣੇ ਇਸ ਮੈਸੇਜ ਦੇ ਵਿੱਚ ਉਹ ਲਿਖਦੇ ਆ ਕਿ ਅਸੀਂ ਜਦੋਂ ਚਾਹੀਏ, ਜੋ ਚਾਹੀਏ ਉਹ ਦਿਖਾਵਾਂਗੇ ਤੇ ਜਿਹੜੀ ਸਾਡੀ ਸਿਕਿਉਰਿਟੀ ਆ ਉਹ 24 ਘੰਟੇ ਲਗਾਤਾਰ ਮੁਸਤੈਦ ਰਹਿੰਦੀ ਹੈ ਤੇ ਸਾਡੇ ਥੀਏਟਰ ਦੇ ਵਿੱਚ ਆ ਕੇ ਫਿਲਮਾਂ ਦੇਖਣ ਵਾਲੇ ਦਰਸ਼ਕਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਡਰਨ ਦੀ ਕੋਈ ਵੀ ਲੋੜ ਨਹੀਂ ਹੈਗੀ। ਪਰ ਇਸ ਤੋਂ ਸਿਰਫ ਇੱਕ ਦਿਨ ਤੋਂ ਬਾਅਦ ਸ਼ੁੱਕਰਵਾਰ ਦੇ ਦਿਨ ਉਹਨਾਂ ਦੀ ਇਹ ਟੋਨ ਪੂਰੀ ਤਰ੍ਹਾਂ ਦੇ ਨਾਲ ਚੇਂਜ ਹੋ ਜਾਂਦੀ ਆ। ਸ਼ਾਇਦ ਉਹਨਾਂ ਦੇ ਉੱਪਰ ਅਥਾਰਟੀਜ਼ ਵੱਲੋਂ ਪ੍ਰੈਸ਼ਰ ਵੀ ਪਿਆ ਹੋਵੇ ਤੇ ਇਸ ਵਾਰ ਉਹ ਕਹਿੰਦੇ ਆ ਕਿ ਨਹੀਂ, ਹੁਣ ਤੋਂ ਅਸੀਂ ਇੰਡੀਅਨ ਫਿਲਮਾਂ ਨੂੰ ਦਿਖਾਉਣਾ ਕਮ ਸੇ ਕਮ ਥੋੜੇ ਟਾਈਮ ਦੇ ਲਈ ਬੰਦ ਕਰ ਰਹੇ ਹਾਂ। ਹੁਣ ਜਦੋਂ ਹੀ Jeff Knoll ਇਹ ਵਾਲੀ ਸਟੇਟਮੈਂਟ ਦੇ ਦਿੰਦੇ ਆ, ਨਾਲ ਦੀ ਨਾਲ ਹੀ ਬਾਕੀ ਹੋਰ ਬਹੁਤ ਸਾਰੇ ਥੀਏਟਰ ਗਰੁੱਪਸ ਸੇਮ ਉਹੀ ਚੀਜ਼ ਕਰਦੇ ਆ, ਇੰਡੀਅਨ ਫਿਲਮਾਂ ਦੀ ਸਕਰੀਨਿੰਗ ਨੂੰ ਬੰਦ ਕਰਨ। ਜਿੰਨੇ ਵੀ ਲੋਕਾਂ ਨੇ ਉਦੋਂ ਤੱਕ ਇੰਡੀਅਨ ਅਲੱਗ-ਅਲੱਗ ਫਿਲਮਾਂ ਦੀਆਂ ਟਿਕਟਾਂ ਖਰੀਦੀਆਂ ਸੀ, ਉਹਨਾਂ ਸਾਰਿਆਂ ਨੂੰ ਉਹਨਾਂ ਦੇ ਪੈਸੇ ਵਾਪਸ ਦੇਣ ਦੇ ਲਈ ਰੀਫੰਡ ਕਰਨ ਦਾ ਪ੍ਰੋਸੀਜਰ ਸ਼ੁਰੂ ਕੀਤਾ ਜਾਂਦਾ। ਮਾਮਲਾ ਇੰਨਾ ਕੁ ਜ਼ਿਆਦਾ ਵੱਡਾ ਹੋ ਜਾਂਦਾ ਕਿ ਈਵਨ ਕੈਨੇਡਾ ਦੇ ਫੋਰਨ ਮਿਨਿਸਟਰ ਅਨੀਤਾ ਆਨੰਦ ਨੂੰ ਵੀ ਆਪਣਾ ਬਿਆਨ ਦੇਣਾ ਪੈਂਦਾ। ਇਸ ਜਿਹੜੇ ਦੋਨੇ ਹਮਲੇ ਹੋਏ ਆ ਉਹਨਾਂ ਦੀ ਉਹ ਨਿੰਦਾ ਕਰਦੇ ਆ।
ਅਸਲ ਦੇ ਵਿੱਚ ਕੈਨੇਡੀਅਨ ਅਥਾਰਟੀਜ਼ ਬਿਲਕੁਲ ਉਹੀ ਚੀਜ਼ ਕਰਦੀਆਂ ਨੇ ਜਿਹੜਾ ਕੁਝ ਉਹ ਹਮਲਾਵਰ ਚਾਹ ਰਹੇ ਸੀ। ਹਮਲਾਵਰ ਕੀ ਚਾਹ ਰਹੇ ਸੀ? ਕਿ ਇੰਡੀਅਨ ਫਿਲਮਾਂ ਦੀ ਸਕਰੀਨਿੰਗ ਪੂਰੇ ਕੈਨੇਡਾ ਦੇ ਵਿੱਚ ਥੀਏਟਰਸ ਦੇ ਵਿੱਚ ਬੰਦ ਹੋਵੇ, ਤੇ ਇਹੀ ਚੀਜ਼ ਕੈਨੇਡੀਅਨ ਅਥਾਰਟੀ ਕਰ ਦਿੰਦੀ ਆ। ਭਾਵੇਂ ਕਿ ਕੈਨੇਡੀਅਨ ਪੁਲਿਸ ਨੂੰ, ਕੈਨੇਡੀਅਨ ਅਥਾਰਟੀਜ਼ ਨੂੰ ਚਾਹੀਦਾ ਤਾਂ ਇਹ ਸੀ ਕਿ ਹਰ ਇੱਕ ਸਿਨੇਮਾ ਦੇ ਅੰਦਰ ਇੰਡੀਅਨ ਫਿਲਮਾਂ ਨੂੰ ਦਿਖਾਉਣ ਦੇ ਲਈ ਸੁਰੱਖਿਆ ਮੁਹੱਈਆ ਕਰਵਾਈ ਜਾਵੇ, ਜਿਹੜੇ ਵੀ ਲੋਕ ਫਿਲਮਾਂ ਦੇਖਣਾ ਚਾਹੁੰਦੇ ਆ ਉਹਨਾਂ ਨੂੰ ਸੇਫਟੀ ਪ੍ਰੋਵਾਈਡ ਕੀਤੀ ਜਾਵੇ, ਜਿਹਦੇ ਨਾਲ ਕਿ ਇਹ ਜਿਹੜੇ ਲੋਕ ਨੇ, ਇਹ ਹਮਲਾਵਰ ਨੇ, ਇਹਨਾਂ ਦਾ ਮਨੋਬਲ ਡਿੱਗੇ, ਇਹਨਾਂ ਨੂੰ ਹਰਾਇਆ ਜਾਵੇ। ਪਰ ਬਿਲਕੁਲ ਉਲਟਾ ਕੀਤਾ ਜਾਂਦਾ ਵਾ। ਇਹਨਾਂ ਲੋਕਾਂ ਦੇ ਪੈਦਾ ਕੀਤੇ ਹੋਏ ਡਰ ਦੇ ਨਾਲ ਉਲਟਾ ਲੋਕਾਂ ਨੂੰ ਕਹਿ ਦਿੱਤਾ ਜਾਂਦਾ ਕਿ ਹੁਣ ਤੋਂ ਅਸੀਂ ਇੰਡੀਅਨ ਫਿਲਮਾਂ ਨੂੰ ਦਿਖਾਉਣਾ ਬੰਦ ਕਰ ਰਹੇ ਹਾਂ। ਤਾਂ ਫਿਲਹਾਲ ਦੇ ਲਈ ਇਹ ਸੀਗੀ ਜੀ ਇੱਕ ਨਵੀਂ ਬੜੀ ਵੱਡੀ ਅਪਡੇਟ ਇੰਡੀਅਨ ਲੋਕਾਂ ਦੇ ਵੈਸਟਰਨ ਕੰਟਰੀਜ਼ ਦੇ ਲੋਕਾਂ ਦੇ ਨਾਲ ਰਿਲੇਸ਼ਨ ਨੂੰ ਲੈ ਕੇ, ਤੇ ਇਹ ਵੀਡੀਓ ਤੇ ਇਹ ਖਬਰ ਹੁਣ ਇੱਥੇ ਹੀ ਖਤਮ ਹੁੰਦੀ ਹੈ।